ਹਾਂਜੀ, ਅੱਜ ਮੈਨੂੰ ਇੱਕ ਸਵਾਲ ਪੁੱਛਿਆ ਸੀ ਕਿਸੇ ਨੇ ਕਿ ਸਾਡੀ ਜਿਹੜੀ ਮੂਹਰੀ ਹੈ, ਉਹਦੇ ਵਿੱਚ ਵਲ ਕਿਉਂ ਆਉਂਦਾ ਹੈ, ਠੀਕ ਹੈ। ਮੈਂ ਤੁਹਾਨੂੰ ਲੱਗੀ ਹਾਂ ਦੱਸਣ ਕਿ ਜਿਹੜੀ ਆਪਣੀ ਸਲਵਾਰ ਦੀ ਮੂਹਰੀ ਹੈ, ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਪਹਿਲਾਂ ਆਪਣੀ ਜਿਹੜੀ ਮੂਹਰੀ ਹੈ ਉਹ ਅਟੈਚ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਨੇ ਇੱਕ ਪੈਰ ਦੀ ਸਿਲਾਈ ਛੱਡ ਕੇ ਸਿਲਾਈ ਲਗਾਣੀ ਹੈ। ਤੇ ਮੇਰੀਆਂ ਭੈਣਾਂ ਪੁੱਛਦੀਆਂ ਨੇ ਕਿ ਦੇਖੋ ਕਿ ਇੱਥੇ ਉਹਨਾਂ ਦੇ ਜਿਹੜੇ ਕਿ ਵਲ ਆ ਜਾਂਦੇ ਆ, ਹਨਾ, ਸਲਵਾਰ ਦੀ ਮੂਹਰੀ 'ਚ। ਦੇਖੋ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਵਲ ਇਹ ਕਿਉਂ ਨਹੀਂ ਆਉਂਦਾ ਤੇ ਵਲ ਆਂਦਾ ਕਿਉਂ ਹੈ, ਠੀਕ ਹੈ। ਆ ਦੇਖੋ ਜੀ, ਜਦੋਂ ਤਾਂ ਆਪਾਂ ਨੇ ਸਿੰਪਲ ਇੱਕ ਸਿਲਾਈ ਲਗਾ ਲਿੱਤੀ ਆ, ਜਿਹੜੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਇਸ ਨੂੰ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਕਰ ਦੇਣਾ। ਸਭ ਤੋਂ ਪਹਿਲਾਂ ਆਪਾਂ ਨੇ ਇਸ ਦੇ ਵਿੱਚ ਕੀ ਕਰਨਾ, ਆਪਾਂ ਨੇ ਬਿਲਕੁਲ ਕਿਨਾਰੇ ਤੇ ਸਿਲਾਈ ਨਹੀਂ ਲਗਾਣੀ, ਜਿਹੜੀ ਆਪਾਂ ਕਿਨਾਰੇ ਤੇ ਲਗਾਉਂਦੇ ਆ। ਆਪਾਂ ਨੇ ਇੱਕ ਪੈਰ ਦੀ ਸਿਲਾਈ ਛੱਡ ਕੇ ਸਿਲਾਈ ਲਗਾਣੀ ਹੈ। ਆ ਦੇਖੋ ਜੀ, ਇਸ ਤਰੀਕੇ ਨਾਲ ਤੁਸੀਂ ਆਪਣੇ ਕੱਪੜੇ ਨੂੰ ਸੈੱਟ ਕਰਕੇ ਸਾਈਡ ਸਿਲਾਈ ਲਗਾਣੀ ਹੈ, ਤੁਸੀਂ ਕਿਨਾਰੇ ਤੇ ਸਿਲਾਈ ਨਹੀਂ ਲਗਾਣੀ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਜਿਹੜਾ ਆਪਣੀ ਮੂਹਰੀ ਦੇ ਵਿੱਚ ਕੋਈ ਵਲ ਨਹੀਂ ਆਉਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ, ਆ ਦੇਖੋ ਜੀ, ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਜਦੋਂ ਆਪਾਂ ਸਿਲਾਈ ਲਗਾਉਂਦੇ ਆ, ਠੀਕ ਹੈ ਜੀ, ਇਹ ਵਲ ਇਸ ਕਰਕੇ ਆਪਣੇ ਦੇਖੋ, ਅਗਰ ਆਪਾਂ ਆਪਣੀ ਜਿਹੜੀ ਸਿਲਾਈ ਹੈ ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਕੇ ਲਗਾਵਾਂਗੇ, ਆ ਸਾਈਡ ਆਪਣੀ ਸੀਨ ਜਿਹੜੀ ਤਿਰਛੀ ਹੋਗੀ, ਠੀਕ ਹੈ ਜੀ। ਆਪਾਂ ਇਸ ਤਰੀਕੇ ਨਾਲ ਇੱਥੇ ਸੈੱਟ ਕਰਕੇ ਲਗਾਵਾਂਗੇ ਤਾਂ ਆਪਣੀ ਸਿਲਾਈ ਦੇ ਵਿੱਚ ਹਮੇਸ਼ਾ ਵਲ ਆਏਗਾ। ਆਪਾਂ ਨੇ ਕੀ ਕਰਨਾ, ਆਪਣੀ ਸਿਲਾਈ ਨੂੰ ਇਸ ਤਰੀਕੇ ਨਾਲ ਖਿੱਚ ਕੇ, ਆ ਦੇਖੋ ਜੀ, ਆ ਸੀਨ ਨੂੰ ਬਿਲਕੁਲ ਸਿੱਧੀ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਆ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਆਪਣੀ ਸਿਲਾਈ ਦੇ ਕੱਪੜੇ ਨੂੰ ਬਿਲਕੁਲ ਬਾਹਰਲੀ ਸਾਈਡ ਨੂੰ ਕਰਕੇ, ਆ ਦੇਖੋ, ਇਸ ਤਰੀਕੇ ਨਾਲ ਬਾਹਰ ਕਰਕੇ, ਆ ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਆਪਣੀ ਸਿਲਾਈ ਹੈ ਬਿਲਕੁਲ ਸਟ੍ਰੇਟ ਹੋ ਗਈ ਹੈ। ਇਸ ਤਰੀਕੇ ਨਾਲ ਅਗਰ ਤੁਸੀਂ ਸਿਲਾਈ ਲਗਾਓਗੇ ਤਾਂ ਆਪਣੀ ਮੂਹਰੀ ਦੇ ਵਿੱਚ ਕਦੀ ਵੀ ਜਿਹੜਾ ਵਲ ਨਹੀਂ ਆਏਗਾ। ਅਗਰ ਆਪਾਂ ਦੂਸਰੀ ਤਰੀਕੇ ਨਾਲ, ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਆਪਾਂ ਅਗਰ ਅੰਦਰ ਨੂੰ ਕੱਪੜੇ ਨੂੰ ਕਰਕੇ ਸਿਲਾਈ ਲਗਾਵਾਂਗੇ ਤਾਂ ਆਪਣੀ ਮੂਹਰੀ ਦੇ ਵਿੱਚ ਹਮੇਸ਼ਾ ਜਿਹੜਾ ਵਲ ਹੈ ਉਹ ਆਏਗਾ ਹੀ ਆਏਗਾ, ਠੀਕ ਹੈ। ਅਗਰ ਇਸ ਤਰੀਕੇ ਨਾਲ ਤੁਸੀਂ ਸਿਲਾਈ ਲਗਾਓਗੇ ਤਾਂ ਤੁਹਾਡੀ ਮੂਹਰੀ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਸਿਲਾਈ ਹੈ, ਆਪਣੀ ਸਿਲਾਈ ਦੇ ਵਿੱਚ ਕਿਸੇ ਵੀ ਸਾਈਡ ਤੇ ਕੋਈ ਵਲ ਜਿਹੜਾ ਨਹੀਂ ਆਇਆ, ਠੀਕ ਹੈ। ਇਸ ਤਰੀਕੇ ਨਾਲ ਜਿਹੜੀ ਤੁਸੀਂ ਆਪਣੀ ਮੂਹਰੀ ਹੈ ਉਸ ਨੂੰ ਰੈਡੀ ਕਰੋ ਤੇ ਜਿਹੜੀ ਤੁਹਾਡੀ ਇਹ ਪ੍ਰੋਬਲਮ ਹੈ ਇਹ ਸੋਲਵ ਹੋ ਜਾਵੇ। ਇਸ ਕਰਕੇ ਆਪਾਂ ਨੇ ਇਹ ਵੀਡੀਓ ਬਣਾਈ ਹੈ। ਤੁਸੀਂ ਦੇਖ ਸਕਦੇ ਹੋ, ਆਪਣੀ ਵੀਡੀਓ ਦੇ ਵਿੱਚ ਕੋਈ ਵੀ ਵਲ ਨਹੀਂ ਹੈਗਾ ਮੂਹਰੀ ਦੇ ਵਿੱਚ। ਅਗਰ ਤੁਸੀਂ ਇਸ ਚੀਜ਼ ਨੂੰ ਸਾਈਡ ਨੂੰ ਕੱਢ ਕੇ ਸਿਲਾਈ ਲਗਾਓਗੇ, ਇੱਧਰਲੀ ਸਾਈਡ ਨੂੰ ਕਰੋਗੇ ਇਹਨੂੰ, ਆ ਦੇਖੋ ਕੱਪੜੇ ਨੂੰ, ਤੇ ਸੀਨ ਸਿੱਧੀ ਆਏਗੀ। ਅਗਰ ਤੁਸੀਂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਰੱਖ ਕੇ ਸਿਲਾਈ ਲਗਾਓਗੇ ਤਾਂ ਜਿਹੜੀ ਤੁਹਾਡੀ ਸਿਲਾਈ ਹੈ ਇਹ ਤਿਰਛੀ ਹੋ ਜਾਏਗੀ ਤੇ ਜਿਹੜੇ ਤੁਹਾਡਾ ਵਲ ਹੈ ਉਹ ਜ਼ਰੂਰ ਸਲਵਾਰ ਦੇ ਵਿੱਚ ਆਊਗਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਜਿਹੜੀ ਇਹ ਸਲਵਾਰ ਦੇ ਉੱਤੇ ਤੁਸੀਂ ਕਿਸੇ ਵੀ ਤਰੀਕੇ ਨਾਲ ਸਿਲਾਈ ਜਿਹੜੀ ਆਪਣੀ ਲਗਾ ਸਕਦੇ ਹੋ। ਹੁਣ ਤੁਸੀਂ ਇਸ ਤੇ ਜੋ ਵੀ ਡਿਜ਼ਾਈਨ ਪਾਉਣਾ ਚਾਹੁੰਦੇ ਹੋ, ਦੇਖੋ ਕਿੰਨੀ ਫਿਨਿਸ਼ਿੰਗ ਹੈ। ਇਸ ਤਰੀਕੇ ਨਾਲ ਜਿਹੜੀ ਤੁਸੀਂ ਆਪਣੀ ਇਹ ਮੂਹਰੀ ਬਣਾਉਣੀ ਹੈ।